ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਦੇ ਮੌਸਮ ਦੀ, ਜਾਣੀ ਕਿ ਗਿਆਰਾਂ ਤਰੀਕ ਰਾਤ ਅਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ। ਤੁਹਾਨੂੰ ਪਰਸੈਂਟੇਜ ਦੇ ਹਿਸਾਬ ਨਾਲ ਵੀ ਜਿਹੜਾ ਮੌਸਮ ਆ ਉਹ ਦੱਸਾਂਗੇ ਤੇ ਵੀਡੀਓ ਲੰਬੀ ਜ਼ਰੂਰ ਹੋਊਗੀ, ਪੂਰੀ ਜ਼ਰੂਰ ਸੁਣਿਓ। ਤੇ ਕਿੰਨਾ ਕੁ ਇਸ ਸਿਸਟਮ ਦਾ ਜਿਹੜਾ ਪ੍ਰਭਾਵ ਆ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਰਾਜਸਥਾਨ ਦੇ ਵਿੱਚ ਪਊਗਾ, ਤਾਂ ਉਹ ਸਾਰੀ ਗੱਲਬਾਤ ਕਰਾਂਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਨ੍ਹਾਂ ਨੇ ਵੀ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਜ਼ਰੂਰ ਕਰ ਲਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਕਿ ਕਿੱਥੇ ਕਿੱਥੇ ਅੱਜ ਆ ਜਿਹੜਾ ਗਿਆਰਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਜਾਂ ਗੜੇਮਾਰੀ ਦੀਆਂ ਕਾਰਵਾਈਆਂ ਹੋਈਆਂ ਨੇ। ਜੇਕਰ ਤੁਸੀਂ ਵੀ ਤਾਂ ਆਪਣੇ ਇਲਾਕੇ ਦੇ ਮੌਸਮ ਦੀ ਅਪਡੇਟ ਸਾਨੂੰ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੰਬਰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸ਼ਾਰਟ ਵੀਡੀਓ ਹੈ ਜਿਹੜੀ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਸ਼ੇਅਰ ਕਰ ਸਕਦੇ ਹੋ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੇ ਮੌਸਮ ਦੀ ਜਿਹੜੀ ਅਪਡੇਟ, ਲਾਈਵ ਅਪਡੇਟ ਆ। ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਇਸ ਸਮੇਂ ਸੈਟਲਾਈਟ ਆ ਉਸ ਦੀ ਤਸਵੀਰ ਆਪਾਂ ਸਭ ਤੋਂ ਪਹਿਲਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਸੱਤਰ ਤੋਂ ਅੱਸੀ ਪਰਸੈਂਟ ਇਲਾਕਿਆਂ ਦੇ ਵਿੱਚ ਇਸ ਸਮੇਂ ਜਿਹੜੀ ਬੱਦਲਵਾਈ ਬਣੀ ਹੋਈ ਹੈ ਤੇ ਹਰਿਆਣੇ ਦੇ ਵੀ ਸੱਤਰ ਤੋਂ ਅੱਸੀ ਨੱਬੇ ਪਰਸੈਂਟ ਇਲਾਕੇ ਨੇ ਜਿਹੜੇ ਇਸ ਸਮੇਂ ਕਵਰ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸਿਰਫ ਗੁਰਦਾਸਪੁਰ ਤੇ ਪਠਾਨਕੋਟ ਦੇ ਇਲਾਕੇ ਨੂੰ ਥੋੜ੍ਹਾ ਜਿਹਾ ਨੂੰ ਛੱਡ ਕੇ ਉੱਥੇ ਵੀ ਬੱਦਲਵਾਈ ਜ਼ਰੂਰ ਬਣੀ ਹੋਈ ਹੈ, ਪਰੰਤੂ ਇੰਨੀ ਸੰਘਣੀ ਬੱਦਲਵਾਈ ਨਹੀਂ ਕਿ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਹੋਣ। ਸਿਰਫ ਜ਼ਿਆਦਾਤਰ ਇਹ ਸਿਸਟਮ ਪਟਿਆਲੇ ਤੋਂ ਲੈ ਕੇ ਲੁਧਿਆਣੇ ਦੇ ਤੱਕ, ਜਲੰਧਰ ਤੱਕ ਜਾਂ ਕਪੂਰਥਲਾ, ਤਰਨਤਾਰਨ ਸਾਹਿਬ, ਮੋਗਾ, ਫਿਰੋਜ਼ਪੁਰ ਅਤੇ ਇੱਧਰੋਂ ਚੰਡੀਗੜ੍ਹ ਦੇ ਇਲਾਕੇ, ਸ੍ਰੀ ਫਤਿਹਗੜ੍ਹ ਸਾਹਿਬ, ਮਾਨਸਾ, ਬਠਿੰਡਾ ਦੇ ਇਲਾਕੇ, ਇਹਨਾਂ ਤੱਕ ਇਹ ਸੀਮਤ ਜਿਹੜਾ ਜ਼ਿਆਦਾ ਬੱਦਲਵਾਈ ਵਾਲਾ ਬਣਿਆ ਹੋਇਆ, ਸਟਰੋਂਗ ਬਣਿਆ ਹੋਇਆ। ਤੁਸੀਂ ਲਾਈਵ ਚਿੱਟੇ ਰੰਗ ਦਾ ਜਿਹੜਾ ਇਹ ਧਾਰੀਆਂ ਨੇ ਭਾਰਤੀ ਮੌਸਮ ਵਿਗਿਆਨ ਦੇ ਇਸ ਸਿਸਟਮ ਦੇ ਵਿੱਚ ਦੇਖ ਸਕਦੇ ਹੋ, ਬੱਦਲਵਾਈ ਜਿਹੜੀ ਇਸ ਜਗ੍ਹਾ ਦੇ ਉੱਤੇ ਬਣੀ ਹੋਈ ਹੈ। ਅਤੇ ਇਸ ਸਮੇਂ ਜੋ ਥੋੜ੍ਹੇ ਜਿਹੇ ਇਲਾਕੇ ਫਿਰੋਜ਼ਪੁਰ ਸੋਰੀ ਫਾਜ਼ਿਲਕਾ, ਅਬੋਹਰ ਦੇ ਨੇ, ਉਹਨਾਂ ਦੇ ਵਿੱਚ ਹਜੇ ਬੱਦਲਵਾਈ ਥੋੜ੍ਹੀ ਜਿਹੀ ਘਟੀ ਹੋਈ ਹੈ, ਇਹ ਅੱਗੇ ਲੰਘ ਚੁੱਕੀ ਹੈ। ਅਤੇ ਇੱਧਰੋਂ ਇਹ ਗੁਰਦਾਸਪੁਰ ਦੇ ਇਲਾਕੇ ਅਤੇ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਇਹ ਬੱਦਲਵਾਈ ਥੋੜ੍ਹੀ ਜਿਹੀ ਘਟੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ, ਹਰਿਆਣੇ ਦੇ ਵਿੱਚ ਵੀ ਇਹ ਬੱਦਲਵਾਈ ਜਿਹੜੀ ਪੂਰੇ ਹਰਿਆਣੇ ਨੂੰ ਕਵਰ ਕਰ ਚੁੱਕੀ ਹੈ ਅਤੇ ਰਾਜਸਥਾਨ ਦੇ ਵੀ ਕੁਝ ਖੇਤਰਾਂ ਨੂੰ, ਇੱਥੇ ਹਰਿਆਣਾ ਅਤੇ ਰਾਜਸਥਾਨ ਦੇ ਇਹਨਾਂ ਇਲਾਕਿਆਂ ਨੂੰ ਕਵਰ ਕਰ ਚੁੱਕੀ ਹੈ। ਇੱਧਰੋਂ ਦਿੱਲੀ ਦੇ ਕੁਝ ਇਲਾਕੇ ਨੇ ਅਤੇ ਯੂਪੀ ਐਮਪੀ ਦੇ ਥੋੜ੍ਹੇ ਬਹੁਤ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਆਉਂਦੀ ਜਾਂਦੀ ਆਪਾਂ ਨੂੰ ਦਿਖਾਈ ਦੇ ਰਹੀ ਹੈ। ਅਤੇ ਉਸ ਤੋਂ ਬਾਅਦ ਪਹਾੜੀ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਜਿਹੜੀ ਜਿਵੇਂ ਕਿ ਹਿਮਾਚਲ, ਜੰਮੂ ਦੇ ਵਿੱਚ ਬਣੀ ਹੋਈ ਹੈ। ਤੁਸੀਂ ਲਾਈਵ ਇਸ ਸਮੇਂ ਦੀ ਅਪਡੇਟ ਜਿਹੜੀ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀ ਦੇਖ ਰਹੇ ਹੋ। ਤਾਂ ਇਸ ਸਿਸਟਮ ਦੇ ਨਾਲ ਜਿਹੜਾ ਕਿ ਮੀਂਹ ਅੱਜ ਰਾਤ ਨੂੰ ਅੱਧੀ ਕੁ ਰਾਤ ਤੱਕ ਕਈ ਇਲਾਕਿਆਂ ਦੇ ਵਿੱਚ ਦਰਮਿਆਨਾ, ਕਈਆਂ ਦੇ ਵਿੱਚ ਥੋੜ੍ਹਾ ਜਿਹਾ ਤੇਜ਼ ਹਵਾਵਾਂ ਦੇ ਨਾਲ ਕਿਣਮਣ ਕਣੀ, ਕਈਆਂ ਦੇ ਵਿੱਚ ਗੜੇਮਾਰੀ, ਜਿਹੜਾ ਅਜਿਹਾ ਮਾਹੌਲ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ ਦੋਸਤੋ, ਇਸ ਸਿਸਟਮ ਦੇ ਵਿੱਚ ਜਿਹੜਾ ਕਿ ਆਪਾਂ ਹਵਾਵਾਂ ਦੀ ਗੱਲ ਪਿਛਲੇ ਦਿਨਾਂ ਦੇ ਵਿੱਚ ਕਰੀ ਸੀ ਕਿ ਕੁਝ ਖੇਤਰਾਂ ਦੇ ਵਿੱਚ ਤੀਹ ਤੋਂ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਆਉਣਗੀਆਂ ਅਤੇ ਕੁਝ ਦੇ ਵਿੱਚ ਸੱਤਰ ਤੋਂ ਪਝੱਤਰ ਪ੍ਰਤੀ ਕਿਲੋਮੀਟਰ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਹਵਾਵਾਂ ਆਉਣਗੀਆਂ। ਉਸੇ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਆਈਆਂ ਨੇ ਅਤੇ ਕਈ ਇਲਾਕਿਆਂ ਦੇ ਵਿੱਚ ਨੁਕਸਾਨ ਆ ਜਿਹੜਾ ਗੜੇਮਾਰੀ ਦੇ ਨਾਲ ਜਾਂ ਕਣਕ ਦੀ ਜਿਹੜੀ ਖੜ੍ਹੀ ਫਸਲ ਸੀ ਉਹ ਢਹਿ ਢੇਰੀ ਹੋਈ ਹੈ ਅਤੇ ਅਜਿਹਾ ਮੌਸਮ ਹੈ ਜਿਹੜਾ ਅੱਜ ਬਣਿਆ ਹੋਇਆ ਅਤੇ ਇਹ ਆਉਣ ਵਾਲੇ ਘੰਟਿਆਂ ਤੱਕ, ਯਾਨੀ ਕਿ ਅੱਧੀ ਰਾਤ ਤੱਕ ਬਣਿਆ ਰਹੂਗਾ। ਉਸ ਤੋਂ ਬਾਅਦ ਫਿਰ ਥੋੜ੍ਹੇ ਥੋੜ੍ਹੇ ਬੱਦਲ ਜਿਹੜੇ ਹਲਕੇ ਹਲਕੇ ਬੱਦਲ ਨੇ ਉਹ ਕਿਤੇ ਕਿਤੇ ਬਣੇ ਰਹਿਣਗੇ, ਉਹ ਵੀ ਜਿਹੜੇ ਕਿ ਕੱਲ੍ਹ ਨੂੰ ਥੋੜ੍ਹੀ ਬਹੁਤ ਮੀਂਹ ਦੀ ਕਾਰਵਾਈ ਦੀ ਜਿਹੜੀ ਸੰਭਾਵਨਾ ਬਣ ਰਹੀ ਹੈ। ਅਸੀਂ ਉਸ ਦੀ ਅਪਡੇਟ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀਆਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਦੇ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਦੇ ਰਹੇ ਹਾਂ, ਤਾਂ ਉਸ ਦੇ ਉੱਤੇ ਲੈ ਕੇ ਚੱਲਦੇ ਹਾਂ। ਤੁਸੀਂ ਬਣੇ ਰਹੋ ਇਸੇ ਤਰ੍ਹਾਂ ਕਿ ਇਸ ਸਮੇਂ ਦੀ ਜਿਹੜੀ ਅਪਡੇਟ ਆ ਉਸ ਸੈਟਲਾਈਟ ਦੇ ਉੱਤੇ ਕਿੰਨੇ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣ ਰਹੇ ਨੇ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਆਪਾਂ ਦੇਖਿਆ ਹੀ ਹੈ ਕਿ ਇਹ ਸਿਸਟਮ ਸਵੇਰ ਦੇ ਸਮੇਂ ਤੋਂ ਹੀ ਘੁੰਮਣ ਘੇਰੀ ਦੇ ਵਿੱਚ ਬਣਿਆ ਹੋਇਆ। ਸਵੇਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜਾ ਪੈ ਕੇ ਹਟ ਗਿਆ ਸੀ ਅਤੇ ਬੱਦਲ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਥੋੜ੍ਹਾ ਜਿਹਾ ਬਣਿਆ ਅਤੇ ਪੂਰਬੀ ਹਵਾਵਾਂ ਦੀ ਜਿਹੜੀ ਗਤੀ ਸੀ ਉਹ ਬਹੁਤ ਜ਼ਿਆਦਾ ਤੇਜ਼ ਸੀ। ਜਿਵੇਂ ਤੁਹਾਨੂੰ ਦੱਸਿਆ ਸੀ, ਜਿੰਨੀ ਸਟਰੋਂਗ ਇਸ ਸਿਸਟਮ ਨੂੰ ਪੂਰਬੀ ਹਵਾਵਾਂ ਦੀ ਜਿਹੜੀ ਦਿਸ਼ਾ ਦੇ ਹਿਸਾਬ ਨਾਲ ਸਪੋਰਟ ਮਿਲੂਗੀ, ਉਨਾ ਹੀ ਇਹ ਸਿਸਟਮ ਸਟਰੋਂਗ ਹੋਊਗਾ। ਤੁਸੀਂ ਦੇਖ ਸਕਦੇ ਹੋ ਇਕੱਤੀ ਪਰਸੈਂਟ ਜਿਹੜੇ ਇਸ ਸਮੇਂ ਚਾਂਸ ਗਿਆਰਾਂ ਤਰੀਕ ਦੀ ਰਾਤ ਨੂੰ ਬਣੇ ਹੋਏ ਨੇ। ਇਸ ਸਮੇਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੇ ਇਕੱਤੀ ਪਰਸੈਂਟ ਜਿਹੜੇ ਚਾਂਸ ਨੇ, ਜਿਹੜੇ ਕਿ ਦਿਨ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ ਅਠਤਾਲੀ ਪਰਸੈਂਟ ਦਿਖਾਈ ਦੇ ਰਹੇ ਸੀ। ਉਸ ਤੋਂ ਬਾਅਦ ਬਾਰਾਂ ਤਰੀਕ ਦੀ ਗੱਲ ਕਰੀਏ ਤਾਂ ਬਾਰਾਂ ਤਰੀਕ ਨੂੰ ਵੀ ਜਿਹੜਾ ਇਹ ਸਿਸਟਮ ਦਸ ਕੁ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਸ ਸਮੇਂ ਇਹ ਲਾਈਵ ਅਪਡੇਟ ਦੇਖ ਸਕਦੇ ਹੋ। ਬੱਦਲਵਾਈ ਜ਼ਰੂਰ ਬਣੀ ਰਹੂਗੀ। ਕੱਲ੍ਹ ਨੂੰ ਕਿਤੇ ਕਿਤੇ ਜਿਹੜੀ ਹਲਕੀ ਬੂੰਦਾਬਾਂਦੀ ਜਿਹੜੀ ਕਿਤੇ ਕਿਤੇ ਹੋ ਸਕਦੀ ਆ, ਦਸ ਕੁ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਕਿਤੇ ਕਿਤੇ ਬੱਦਲਵਾਈ ਨਾ ਮਾਤਰ ਦੇ ਰੂਪ ਵਿੱਚ ਹੋਊਗੀ, ਨਮੀ ਥੋੜ੍ਹੀ ਬਹੁਤ ਤਿੰਨ ਪਰਸੈਂਟ ਬਣੀ ਰਹੂਗੀ ਅਤੇ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਜਾਪ ਰਿਹਾ। ਅਤੇ ਪੱਛਮੀ ਹਵਾਵਾਂ ਦੀ ਵਾਪਸੀ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਉਹਦੀ ਅਪਡੇਟ ਆਪਾਂ ਲਾਈਵ ਹੋ ਕੇ ਸਮੇਂ-ਸਮੇਂ 'ਤੇ ਦਿੰਦੇ ਰਹਾਂਗੇ, ਕਿਉਂਕਿ ਇਸ ਦਾ ਕਾਰਨ ਕੀ ਆ, ਪ੍ਰੀ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਦੋਸਤੋ। ਜੇਕਰ ਹੁੰਮਸ ਕੱਲ੍ਹ ਨੂੰ ਦੁਬਾਰਾ ਬਣੀ ਅਤੇ ਹਵਾਵਾਂ ਦੀ ਗਤੀ ਰੁਕੀ ਤਾਂ ਜ਼ਰੂਰ ਦੁਬਾਰਾ ਇੱਕ ਬੱਦਲੀ ਸਿਸਟਮ ਦੁਪਹਿਰ ਤੋਂ ਬਾਅਦ ਫੇਰ ਉੱਠੇਗਾ, ਜਿਹਦੇ ਨਾਲ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਛਿੱਟਾ ਸਰਾਟਾ ਜਾਂ ਕਿਣਮਣ ਕਣੀ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣੂਗਾ। ਇਸ ਸਮੇਂ ਤੁਸੀਂ ਪੰਦਰਾਂ ਤਰੀਕ ਤੱਕ ਮੌਸਮ ਦੇਖ ਸਕਦੇ ਹੋ, ਮੌਸਮ ਠੀਕ ਠਾਕ ਹੈ ਅਤੇ ਸਿਰਫ ਬੱਦਲਵਾਈ ਸੋਲਾਂ ਤਰੀਕ ਨੂੰ ਫੇਰ ਐਂਟਰ ਕਰੂ ਅਤੇ ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਫੇਰ ਬੱਦਲਵਾਈ ਹਲਕੀ ਹਲਕੀ ਆਊਗੀ। ਅਤੇ ਇਸ ਸਮੇਂ ਚੌਦਾਂ ਤਰੀਕ ਨੂੰ ਵੀ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਦੇਖ ਸਕਦੇ ਹੋ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਇਹ ਅਪਡੇਟ ਹੈ। ਉਸ ਤੋਂ ਬਾਅਦ ਉੱਨੀ ਵੀਹ ਨੂੰ ਫੇਰ ਇੱਕ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਠਾਰਾਂ ਤਰੀਕ ਨੂੰ ਸੱਤ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ, ਬੱਦਲਵਾਈ ਆਊਗੀ ਅਤੇ ਉੱਨੀ ਤਰੀਕ ਨੂੰ ਫੇਰ ਚੌਦਾਂ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ ਅਤੇ ਬੱਦਲਵਾਈ ਆਊਗੀ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣ ਚੁੱਕਿਆ ਹੈ ਅਤੇ ਵੀਹ ਤਰੀਕ ਨੂੰ ਫੇਰ ਸਿਸਟਮ ਜਿਹੜਾ ਆ ਚੁੱਕਿਆ ਹੈ, ਹਲਕਾ ਫੁਲਕਾ ਹੈ, ਪਰੰਤੂ ਕੋਈ ਜ਼ਿਆਦਾ ਮੀਂਹ ਦੇ ਹਾਲਾਤ ਨਹੀਂ ਹੋਣਗੇ। ਚਾਰ ਪਰਸੈਂਟ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ ਅਤੇ ਬੱਦਲਵਾਈ ਆ ਚੁੱਕੀ ਹੈ। ਅਤੇ ਬਾਕੀ ਦੋਸਤੋ ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ। ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਨੇ ਕਿ ਮੀਂਹ ਦੀਆਂ ਕਾਰਵਾਈਆਂ ਕਿੱਥੇ ਕਿੱਥੇ ਹੋ ਰਹੀਆਂ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਾਈਵ ਜਿਹੜੀ ਰਡਾਰ ਦੀ ਤਸਵੀਰ ਆ, ਉਹ ਵੀ ਇਸ ਸਮੇਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਰਡਾਰ ਦੇ ਉੱਤੇ ਲੈ ਚੱਲਦੇ ਆ ਤੁਹਾਨੂੰ। ਫਿਰ ਉਸ ਤੋਂ ਬਾਅਦ ਇੱਕ ਤੀਜਾ ਸੈਟਲਾਈਟ ਆ, ਜਿਸ ਦੇ ਵਿੱਚ ਆਪਣੀ ਡਿਟੇਲ ਪੂਰੀ ਹਵਾਵਾਂ ਦੀ ਦਿਸ਼ਾ ਵੀ ਆ ਜਿਹੜੀ ਉਹ ਸ਼ੋਅ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਬਣੇ ਰਹੋ ਇਸੇ ਤਰ੍ਹਾਂ, ਵੀਡੀਓ ਨੂੰ ਸ਼ੇਅਰ ਕਰਦੇ ਰਹੋ ਅਤੇ ਕਮੈਂਟ ਕਰਦੇ ਰਹੋ ਕਿੱਥੇ ਕਿੱਥੇ ਜਿਹੜੀ ਇਹ ਮੀਂਹ ਦੇ ਹਾਲਾਤ ਜਿਹੜੇ ਅੱਜ ਦਿਨ ਦੇ ਸਮੇਂ ਬਣੇ ਅਤੇ ਕਿੱਥੇ ਕਿੱਥੇ ਜਿਹੜੇ ਮੀਂਹ ਦੇ ਸਰਾਟੇ ਨੇ, ਜਿਹੜੇ ਕਿਣਮਣ ਕਣੀ ਜਾਂ ਗੜੇਮਾਰੀ ਹੋਈ ਆ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰ ਸਕਦੇ ਹੋ ਜਾਂ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਥੋੜ੍ਹੀ ਬਹੁਤ, ਜਿਵੇਂ ਤੁਹਾਨੂੰ ਅਸੀਂ ਦਿਖਾਇਆ, ਕੁਝ ਕੁ ਇਲਾਕੇ ਅਜੇ ਵੀ ਸਾਫ਼ ਦਿਖਾਈ ਦੇ ਰਹੇ ਨੇ ਅੰਮ੍ਰਿਤਸਰ ਸਾਹਿਬ ਦੇ, ਅਤੇ ਇਹਨਾਂ ਦੇ ਵਿੱਚ ਕਿਣ ਮੀਂਹ ਦੇ ਛਰਾਟੇ ਨੇ ਜਿਹੜੇ ਇਸ ਸਮੇਂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਇੱਧਰੋਂ ਹਰਿਆਣੇ ਦੇ ਵਿੱਚ ਵੀ ਅਤੇ ਲਾਈਵ ਦੇਖ ਸਕਦੇ ਹੋ ਪ੍ਰਾਈਵੇਟ ਸੰਸਥਾ ਦਾ। ਦੋਸਤੋ, ਇਸ ਸਮੇਂ ਤੁਸੀਂ ਦੇਖ ਸਕਦੇ ਹੋ ਜਿਹੜੀ ਤੀਸਰੇ ਸੈਟਲਾਈਟ ਦੀ ਤਸਵੀਰ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਅੱਧ ਤੱਕ ਜਿਹੜਾ ਇਹ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ ਅਤੇ ਉਸ ਤੋਂ ਬਾਅਦ ਹਰਿਆਣੇ ਦੇ ਵੀ ਪੂਰੇ ਇਲਾਕੇ ਦੇ ਵਿੱਚ ਜਿਹੜਾ ਹਰਿਆਣੇ ਦੇ ਨੂੰ ਕਵਰ ਕਰ ਚੁੱਕਿਆ ਹੈ ਬੱਦਲਵਾਈ ਇਹ, ਜਾਣੀ ਕਿ ਅੱਜ ਰਾਤ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਦੇ ਵਿੱਚ ਵੀ ਹੋਣਗੀਆਂ ਅਤੇ ਹਰਿਆਣੇ ਦੇ ਵਿੱਚ ਪੂਰੇ ਦੇ ਵਿੱਚ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਗਰਜ ਲਿਸ਼ਕ ਦੇ ਨਾਲ ਹੋ ਰਹੀਆਂ ਨੇ। ਤੁਸੀਂ ਜਿਹੜੀ ਇਹ ਚਿੱਟੇ ਰੰਗ ਦੀਆਂ ਧਾਰੀਆਂ ਦੇਖ ਸਕਦੇ ਹੋ ਰਾਜਸਥਾਨ ਦੇ ਵਿੱਚ, ਅਤੇ ਇੱਥੇ ਸੈੱਲ ਬਣ ਰਹੇ ਨੇ ਜਿਹੜੇ ਗੜੇਮਾਰੀ ਵਾਲੇ ਨੇ, ਅਤੇ ਇੱਥੇ ਬਣ ਰਿਹਾ ਬੱਦਲ ਜਿਹੜਾ ਕਿ ਮੀਂਹ ਦੇ ਨਾਲ ਹਨੇਰੀ ਵਾਲਾ। ਅਤੇ ਇਸੇ ਤਰ੍ਹਾਂ ਪੰਜਾਬ ਦੇ ਅੱਧ ਤੱਕ ਜਿਹੜਾ ਮੱਧ ਪੰਜਾਬ, ਸੈਂਟਰ ਪੰਜਾਬ ਤੱਕ ਇਹ ਬੱਦਲਵਾਈ ਜ਼ਿਆਦਾ ਸੰਘਣੀ ਬਣੀ ਹੋਈ ਹੈ, ਜਿਹਦੇ ਨਾਲ ਅੱਧੀ ਰਾਤ ਤੱਕ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ, ਕਿਣਮਣ ਕਣੀ ਦੇ ਰੂਪ ਵਿੱਚ ਜਾਂ ਹਲਕੀ ਫੁਲਕੀ ਬੂੰਦਾਬਾਂਦੀ ਦੇ ਰੂਪ ਵਿੱਚ ਜਾਂ ਸਿੱਟੇ ਸਰਾਟੇ ਦੇ ਰੂਪ ਵਿੱਚ ਗਰਜ ਲਿਸ਼ਕ ਨਾਲ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਸਵੇਰ ਦੇ ਸਮੇਂ ਤੱਕ ਵੀ ਬੱਦਲਵਾਈ ਹੈ ਜਿਹੜੀ ਪੰਜਾਬ ਦੇ ਕਿਤ ਕੁਝ ਖੇਤਰਾਂ ਦੇ ਵਿੱਚ ਬਣੀ ਰਹੂਗੀ। ਬਾਕੀ ਤੁਹਾਨੂੰ ਪੂਰੀ ਜਾਣਕਾਰੀ ਅਸੀਂ ਦੇ ਦਿੱਤੀ ਹੈ ਕਿ ਪਰਸੈਂਟੇਜ ਦੇ ਹਿਸਾਬ ਨਾਲ ਕੱਲ੍ਹ ਨੂੰ ਦਸ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ। ਜੇਕਰ ਅਚਾਨਕ ਗਰਮੀ ਵੱਧਦੀ ਹੈ ਜਾਂ ਪੂਰਬੀ ਹਵਾਵਾਂ ਦੀ ਸਪੋਰਟ ਸਵੇਰ ਦੇ ਸਮੇਂ ਮਿਲਦੀ ਹੈ, ਤਾਂ ਹੋ ਸਕਦਾ ਕੱਲ੍ਹ ਨੂੰ ਦੁਪਹਿਰ ਦੇ ਸਮੇਂ ਫਿਰ ਇੱਕ ਹੀਟ ਸੈੱਲ ਜਿਹੇ ਜਿਹੜੇ ਬਣਨ, ਕਿਉਂਕਿ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਵਿੱਚ ਅਚਾਨਕ ਜਿਹੜੀ ਬੱਦਲਵਾਈ ਪੈਦਾ ਹੋ ਜਾਂਦੀ ਹੈ, ਤਾਂ ਉਸ ਦੇ ਨਾਲ ਕਿਤੇ ਗੜੇਮਾਰੀ ਜਾਂ ਕਿਤੇ ਹਨੇਰੀ ਜਾਂ ਕਿਤੇ ਆਪਾਂ ਕਹਿ ਸਕਦੇ ਹਾਂ ਛਿੱਟਾ ਸਰਾਟਾ ਜਿਹੜਾ ਤੇਜ਼ ਦਾ ਪੰਜ ਸੱਤ ਮਿੰਟ ਲਈ ਜਾਂ ਦਸ ਮਿੰਟ ਲਈ ਇਸ ਤਰ੍ਹਾਂ ਜਿਹੜਾ ਮਾਹੌਲ ਉਹ ਬਣ ਜਾਂਦਾ। ਤਾਂ ਬਾਕੀ ਅਪਡੇਟ ਆਪਾਂ ਲਾਈਵ ਹੋ ਕੇ ਕੱਲ੍ਹ ਨੂੰ ਦਿਨ ਵੇਲੇ ਫੇਰ ਦੁਬਾਰਾ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।